ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਉਮੀਦ ਹੈ ਕਿ ਸਾਰੇ ਠੀਕ ਹੋਵੋਗੇ ਜੀ, ਪਰਮਾਤਮਾ ਸਭ ਨੂੰ ਰਾਜੀ ਰੱਖੇ ਜੀ। ਕਰੋ ਜੀ ਚੈਨਲ ਨੂੰ ਸਬਸਕ੍ਰਾਈਬ। ਚਲੋ ਜੀ, ਆਪਾਂ ਬਣਾਉਂਦੇ ਆ ਜੀ ਡਿਜਾਇਨ। ਇਹ ਆਪਾਂ ਨੇ ਬਾਰਡਰ ਬਣਾ ਲਿਆ ਜੀ ਪੁੱਠੇ ਸਿੱਧੇ ਕੁੰਡੇ ਦਾ। ਹੁਣ ਆਪਾਂ ਇੱਕ ਸਿਲਾਈ ਸਿੱਧੀ ਪਾਵਾਂਗੇ ਜੀ। ਇਸ ਸਿਲਾਈ ਤੇ ਆਪਾਂ ਨੇ ਤੇਈ ਕੁੰਡੇ ਲਏ ਨੇ ਜੀ। ਤਿੰਨ ਤਿੰਨ ਦੇ ਹਿਸਾਬ ਨਾਲ ਡਿਜਾਇਨ ਬਣੂਗਾ ਜੀ। ਪੂਰੀ ਸਿਲਾਈ ਆਪਾਂ ਸਿੱਧੀ ਪਾਵਾਂਗੇ ਜੀ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ, ਬਣ ਕੇ ਬਹੁਤ ਸੋਹਣਾ ਲੱਗਦਾ ਜੀ। ਹਾਂਜੀ, ਪੂਰੀ ਸਿਲਾਈ ਆਪਾਂ ਨੇ ਸਿੱਧੀ ਪਾ ਲਈ ਜੀ। ਇੱਕ ਸਿਲਾਈ ਪਾਵਾਂਗੇ ਜੀ ਆਪਾਂ ਪੁੱਠੀ। ਸਿੱਧੀ ਸਿਲਾਈ ਤੋਂ ਡਿਜਾਇਨ ਸ਼ੁਰੂ ਹੋਊਗਾ ਜੀ। ਬਹੁਤ ਹੀ ਸਿੰਪਲ ਜਿਹਾ ਡਿਜਾਇਨ ਹੈ ਜੀ, ਬਣ ਕੇ ਬਹੁਤ ਸੋਹਣਾ ਲੱਗਦਾ ਜੀ। ਲਓ ਜੀ, ਪੂਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਹੁਣ ਆਪਾਂ ਆ ਗਏ ਸਿੱਧੀ ਸਿਲਾਈ ਤੇ, ਪਾਵਾਂਗੇ ਡਿਜਾਇਨ। ਇੱਕ ਕੁੰਡਾ ਆਪਾਂ ਨੇ ਉਤਾਰ ਲਿਆ ਜੀ। ਇਹ ਕੁੰਡਾ ਆਪਾਂ ਪਲਟ ਕੇ ਪਾਵਾਂਗੇ ਸਿਲਾਈ ਤੇ। ਫਿਰ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ ਜੀ। ਇੱਕ, ਫਿਰ ਆਪਾਂ ਵਲ ਪਾ ਲੈਣਾ ਜੀ ਧਾਗੇ ਦਾ, ਦੁਬਾਰੇ ਫਿਰ ਬੁਣ ਲੈਣਾ ਜੀ। ਲਓ ਜੀ, ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਇੱਕ, ਦੋ, ਤਿੰਨ। ਫਿਰ ਤਿੰਨ ਕੁੰਡਿਆਂ ਦਾ ਡਿਜਾਇਨ ਬਣੂਗਾ ਜੀ। ਇੱਕ, ਤਿੰਨ ਕੁੰਡਿਆਂ ਤੋਂ ਹੀ ਤਿੰਨ ਕੁੰਡੇ ਬਣਾਵਾਂਗੇ ਜੀ ਆਪਾਂ। ਜਮੀ ਸੌਖਾ ਜਿਹਾ ਡਿਜਾਇਨ ਹੈ ਜੀ। ਫਿਰ ਆਪਾਂ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਇੱਕ, ਦੋ, ਤਿੰਨ।
ਫਿਰ ਆਪਾਂ ਇਹ ਕੁੰਡਾ ਪਲਟ ਕੇ ਪਾਵਾਂਗੇ ਜੀ। ਫਿਰ ਆਪਾਂ ਤਿੰਨ ਕੁੰਡਿਆਂ ਤੋਂ ਤਿੰਨ ਕੁੰਡੇ ਬਣਾਵਾਂਗੇ ਜੀ। ਇੱਕ, ਫਿਰ ਇੱਕ ਵਲ ਪਾ ਲੈਣਾ ਜੀ, ਫਿਰ ਦੁਬਾਰੇ ਫੇਰ ਬੁਣ ਲੈਣਾ ਜੀ। ਫਿਰ ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬੁਣਾਂਗੇ ਜੀ। ਇਹ ਵਾਲਾ ਕੁੰਡਾ ਪਲਟ ਕੇ ਪਾਵਾਂਗੇ ਜੀ। ਫਿਰ ਆਪਾਂ ਤਿੰਨਾਂ ਦਾ ਇੱਕ ਬਣਾ, ਤਿੰਨਾਂ ਤੋਂ ਤਿੰਨ ਬਣਾਵਾਂਗੇ ਜੀ। ਇੱਕ ਵਾਰ ਬੁਣ ਲਿਆ ਜੀ, ਫਿਰ ਵਲ ਪਾਉਣਾ ਧਾਗੇ ਦਾ, ਫਿਰ ਆਪਾਂ ਨੇ ਦੁਬਾਰੇ ਬੁਣ ਲੈਣਾ ਜੀ। ਇਹ ਕੁੰਡਾ ਸਿੱਧਾ ਬੁਣ ਲੈਣਾ ਜੀ ਸਾਈਡ ਵਾਲਾ। ਇੱਕ ਡਿਜਾਇਨ ਬਣ ਗਿਆ ਜੀ ਆਪਣਾ। ਹੁਣ ਪੁੱਠੀ ਪਾਸੇ ਆਪਾਂ ਕੋਈ ਡਿਜਾਇਨ ਨਹੀਂ ਪਾਉਣਾ ਜੀ, ਪੁੱਠੀ ਸਿਲਾਈ ਪੁੱਠੀ ਪਊਗੀ ਜੀ ਆਪਣੀ। ਇਹ ਸਾਰੀ ਸਿਲਾਈ ਆਪਾਂ ਪੁੱਠੀ ਪਾਵਾਂਗੇ ਜੀ। ਇਹ ਲਓ ਜੀ, ਇਹ ਸਾਰੀ ਸਿਲਾਈ ਆਪਾਂ ਨੇ ਪੁੱਠੀ ਬਣਾ ਲਈ ਜੀ। ਹੁਣ ਆ ਗਏ ਸਿੱਧੀ ਸਿਲਾਈ ਤੇ। ਇਹ ਬਸ ਇੱਕ ਇੱਕ ਸਿਲਾਈ ਦਾ ਡਿਜਾਇਨ ਹੈ ਜੀ, ਬਾਕੀ ਤਾਂ ਪੁੱਠੇ ਸਿੱਧੇ ਹੀ ਪੈਂਦੇ ਨੇ। ਉਤਾਰ ਲਿਆ ਜੀ ਕੁੰਡਾ। ਇਹ ਆਪਾਂ ਨੇ ਤਿੰਨ ਕੁੰਡੇ ਹੁਣ ਸਿੱਧੇ ਬਣਾਉਣੇ ਨੇ ਜੀ। ਮਤਲਬ ਇਹ ਤਾਂ ਆਪਾਂ ਨੇ ਪੂਰੀ ਸਿਲਾਈ ਸਿੱਧੀ ਓ ਬਣਾਵਾਂਗੇ ਜੀ। ਇੱਕ ਸਿਲਾਈ 'ਚ ਡਿਜਾਇਨ ਪੈਂਦਾ ਜੀ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ, ਛੋਟਾ ਛੋਟਾ ਜਿਹਾ ਡਿਜਾਇਨ, ਬਹੁਤ ਪਿਆਰਾ ਲੱਗਦਾ ਜੀ ਬਣ ਕੇ। ਪੂਰੀ ਸਿਲਾਈ ਆਪਾਂ ਨੇ ਸਿੱਧੀ ਬਣਾਉਣੀ ਹੈ ਜੀ। ਸੋਰੀ, ਕੁੰਡਾ ਨਿਕਲ ਗਿਆ। ਹਾਂਜੀ, ਹੁਣ ਪੁੱਠੀ ਸਿਲਾਈ ਤੇ ਆ ਗਏ ਜੀ। ਪੁੱਠੀ ਸਿਲਾਈ ਵੀ ਪੂਰੀ ਪੁੱਠੀ ਪੈਣੀ ਹੈ ਜੀ। ਇਹ ਪੁੱਠੀ ਸਿਲਾਈ ਪੈਣ ਕਰਕੇ ਵੀ ਸੌਖਾ ਹੋ ਜਾਂਦਾ ਜੀ ਡਿਜਾਇਨ।
ਆਹ ਲਓ ਜੀ, ਸਾਰੀ ਸਿਲਾਈ ਆਪਣੀ ਪੁੱਠੀ ਬਣ ਗਈ ਜੀ। ਹੁਣ ਆ ਗਈ ਸਿੱਧੀ ਸਿਲਾਈ ਤੇ। ਹੁਣ ਪਹਿਲਾਂ ਡਿਜਾਇਨ ਆਪਾਂ ਨੇ ਇਹਨਾਂ ਤਿੰਨ ਕੁੰਡਿਆਂ ਤੇ ਬਣਾਇਆ ਸੀ, ਹੁਣ ਆਪਾਂ ਇਹਨਾਂ ਤੇ ਬਣਾਵਾਂਗੇ ਜੀ। ਇਹ ਆਪਾਂ ਹੁਣ ਦੋ, ਤਿੰਨ, ਚਾਰ, ਇਹ ਚਾਰ ਕੁੰਡੇ ਆ ਗਏ ਜੀ ਆਪਣੇ ਸਿਰੇ ਤੇ ਸਿੱਧੇ। ਹੁਣ ਆਪਾਂ ਇਹ ਵਾਲਾ ਕੁੰਡਾ ਪਲਟ ਕੇ ਪਾਵਾਂਗੇ ਸਿਲਾਈ ਤੇ। ਫਿਰ ਇਹ ਤਿੰਨ ਕੁੰਡਿਆਂ ਤੋਂ ਆਪਾਂ ਤਿੰਨ ਕੁੰਡੇ ਬਣਾਉਣੇ ਨੇ ਜੀ। ਇੱਕ ਧਾਗੇ ਤੇ ਵਲ ਪਾ ਲੈਣਾ ਜੀ, ਫਿਰ ਦੁਬਾਰੇ ਫੇਰ ਬੁਣ ਲੈਣਾ ਜੀ। ਹੁਣ ਆਪਾਂ ਇਹ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ, ਇੱਕ, ਦੋ, ਤਿੰਨ। ਹੁਣ ਇਹ ਵਾਲਾ ਕੁੰਡਾ ਆਪਾਂ ਪਲਟ ਕੇ ਪਾਵਾਂਗੇ ਜੀ, ਤਿੰਨਾਂ ਤੋਂ ਆਪਾਂ ਤਿੰਨ ਕੁੰਡੇ ਬਣਾਵਾਂਗੇ ਜੀ। ਇੱਕ, ਫਿਰ ਇੱਕ ਵਲ ਪਾ ਲੈਣਾ ਜੀ ਧਾਗੇ ਦਾ, ਫਿਰ ਦੁਬਾਰੇ ਫੇਰ ਬੁਣ ਲੈਣਾ ਜੀ। ਹਾਂਜੀ, ਪਹਿਲਾਂ ਇਹਨਾਂ ਤੇ ਡਿਜਾਇਨ ਪਿਆ ਸੀਗਾ ਆਪਣਾ, ਹੁਣ ਇਹਨਾਂ ਤੇ ਪਿਆ ਜੀ ਤਿੰਨ ਕੁੰਡਿਆਂ ਤੇ। ਇੱਕ, ਦੋ, ਤਿੰਨ, ਤਿੰਨ ਕੁੰਡੇ ਸਿੱਧੇ ਬੁਣ ਲਏ ਜੀ। ਹੁਣ ਫੇਰ ਆਪਾਂ ਇਹ 'ਤੇ ਡਿਜਾਇਨ ਬਣਾਵਾਂਗੇ ਜੀ। ਇੱਕ, ਇੱਕ ਵਲ ਪਾ ਲੈਣਾ ਜੀ, ਤਿੰਨ। ਹੁਣ ਇਹ ਤਿੰਨ ਕੁੰਡੇ ਸਿੱਧੇ ਬਣਾਵਾਂਗੇ ਜੀ। ਸਾਈਡ ਵਾਲਾ ਵੀ ਸਿੱਧਾ ਹੀ ਬੁਣਾਂਗੇ ਜੀ। ਇਹ ਆਪਣਾ ਦੂਜਾ ਡਿਜਾਇਨ ਬਣ ਗਿਆ ਜੀ। ਹੁਣ ਹੁਣ ਆ ਗਏ ਜੀ ਪੁੱਠੀ ਸਿਲਾਈ ਤੇ। ਪੁੱਠੀ ਸਿਲਾਈ ਫੇਰ ਆਪਣੀ ਪੁੱਠੀ ਬਣਨੀ ਹੈ ਜੀ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ। ਪੁੱਠੀ ਸਿਲਾਈ ਬਣ ਗਈ ਜੀ ਆਪਣੀ ਸਾਰੀ। ਇਹ ਦੇਖੋ ਜੀ, ਹੁਣ ਇੱਕ ਆਪਣੀ ਸਿੱਧੀ ਬਣੂਗੀ ਜੀ, ਫਿਰ ਇੱਕ ਪੁੱਠੀ ਬਣੂਗੀ, ਫਿਰ ਆਪਣਾ ਇਹ ਡਿਜਾਇਨ ਉਰੇ ਆ ਜਾਊਗਾ ਜੀ, ਇੱਥੇ ਆਊਗਾ ਜੀ, ਇਹ ਤਿੰਨ ਸਿੱਧੇ ਬਣ ਜਾਣਗੇ ਜੀ। ਬਹੁਤ ਹੀ ਸੌਖਾ ਜਿਹਾ ਡਿਜਾਇਨ ਹੈ ਜੀ, ਬਣ ਕੇ ਬਹੁਤ ਸੋਹਣਾ ਲੱਗਦਾ ਜੀ। ਆਹ ਦੇਖੋ ਜੀ, ਤੁਹਾਨੂੰ ਹੋਰ ਦਿਖਾਉਂਦੇ ਹਾਂ ਬਣਿਆ ਹੋਇਆ। ਆਹ ਦੇਖੋ ਕਿੰਨਾ ਸੋਹਣਾ ਲੱਗਦਾ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ 'ਚ, ਧੰਨਵਾਦ।